ਅੱਜ ਬੇਬੇ ਮੈਂ ਰੋਟੀ ਨਹੀਂ ਪੁੱਛੀ ਮਾਂ ਦੀਆਂ, ਪਤਾ ਨੀ ਮੇਰੀਆਂ ਦੋ ਮਾਵਾਂ ਇਕੱਠੀਆਂ ਹੋਈਆਂ ਲੱਗੀਆਂ ਪਈਆਂ ਚੁਗਲੀਆਂ ਕਰਨ। ਆਹ ਲੋਕ ਵੇਖ ਲੈ ਮੇਰੇ ਸਾਲੇ, ਉਹ ਇਸ ਰੇਹੜੀਆਂ ਨਾਲ ਤੁਰੇ ਫਿਰਦੇ ਵੀ ਘਰੇ ਸਬਜ਼ੀ ਘਰ ਦੀ ਘਰ ਦੀ ਤੇਰੀ ਕਾਹਨੂੰ ਮੰਨਦੀ ਆ। ਲੈ ਘਰੇ ਹੀ ਸਬਜ਼ੀ ਘਰ ਦੇ ਜੋਗੀ ਬੀਜ ਲਈਦੀ ਆ। ਹੈਂ, ਖੇਤ ਗੰਢੇ ਗੁੰਡੇ ਲੱਗਿਆ ਅੱਜ ਤੇ ਗੰਢੇ ਦਾ ਗੁੱਡੇ ਪਿਆ ਮਿੱਤਰਾ। ਚੱਲ ਓਏ, ਪੁੱਛੇ ਰੋਟੀ ਖੋ ਕਰਦਾ ਕੋਈ ਕਿ ਨਹੀਂ।
ਭੈਣੇ, ਲੋਕੀ ਤਾਂ ਨਾ ਇਕੱਠਿਆਂ ਨੂੰ ਵੇਖ ਕੇ ਜਰਦੇ ਨਹੀਂ। ਹੁਣ ਆਪਾਂ ਇਕੱਠੀਆਂ ਬਹਿੰਦੀਆਂ ਦੋਨੇ ਭੈਣਾਂ ਤੇ ਲੋਕ ਸਾ ਔਖੇ ਹੋ ਜਾਂਦੇ ਇੱਥੇ।
ਹੂੰ। ਨਾ ਨਾ, ਮੈਨੂੰ ਤਾਂ ਤੇਰਾ ਭਣੋਈਆ ਹੀ ਉਂਗਲ ਲਾ ਕੇ ਆਇਆ ਸੀ ਭੈਣੇ ਉਦਣ।
ਨਹੀਂ ਉਹ ਭੈਣੇ, ਉਹਨੂੰ ਕੀ ਆਖਣਾ, ਤਾਂ ਕੁੱਤੇ ਦਾ ਹੱਡ ਆ ਪੂਰਾ ਛੱਡਿਆ ਸੁਲਟਿਆ ਵਿਆ।
ਉਹੀ ਤਾਂ ਗੱਲ ਆ।
ਹਾਂ।
ਬੇਬੇ,
ਹਾਂ ਪੁੱਤ।
ਅੱਜ ਤਾਂ ਡੋਲਾ ਕਰੀ ਜਾਂਦੇ ਮੁੰਡਾ, ਤੁਸੀਂ ਦੋਨੇ ਭੈਣਾਂ ਬੈਠੀਆਂ ਤੇ ਰੋਟੀ ਦਾ ਪੁੱਛ ਲਓ, ਰੋਟੀ ਭੁੱਖ ਲੱਗੀ ਆ।
ਮੇਰੇ ਪੁੱਤ ਕਾਹਦੀ ਐ ਤਾਂ ਲੋਕਾਂ ਦੀਆਂ ਗੱਲਾਂ ਕਰ ਲੈਂਦੀਆਂ।
ਲੈ ਮੈਂ ਰੋਟੀ ਲਿਆਉਣੀ ਆ ਪੁੱਤ ਪਾ ਕੇ।
ਲੈ ਅੱਜ ਤਾਂ ਮੇਰੇ ਤੋਂ ਦੋਨਾਂ ਇਕੱਠੇ ਨੂੰ ਬੈਠ ਕੇ ਦੇਖਿਆ ਨਾ, ਦਿਲ ਜਾ ਖੁਸ਼ ਹੋ ਗਿਆ ਵਾ।
ਲੈ ਭਾਈ। ਚੱਲ ਚੰਗਾ ਪੁੱਤ, ਤੇ ਪੁੱਤ ਲੋਕ ਹੀ ਨਹੀਂ ਬਹਿਣ ਦਿੰਦੇ ਇਕੱਠੇ ਹੋ ਕੇ, ਹੋਰ ਹੀ ਲਾਵੀਆਂ ਭਜਾਵੀਆਂ ਕਰੀ ਜਾਂਦੇ।
ਹੋਰ ਆਹ ਜਦੋਂ ਵੀ ਪਤਾ ਕੀ ਹੈ, ਚਲੋ ਆਪਣਾ ਕਰਨਾ ਹੈ, ਆਪਣਾ ਖਾਣਾ ਹੈ, ਕਿਉਂ ਕਿਸੇ ਦਾ ਮਾੜਾ ਕਰੋ ਹਨਾ।
ਹਾਂ।
ਆਪਦਾ ਆਰਾਮ ਨਾਲ ਰੱਖਦੇ ਵਸਦੇ ਰਹੋ, ਨਾ ਕਿਸੇ ਦੀ ਬਾਤ ਵੀ ਕਰਨੀ ਕਰੋ ਤੇ ਨਾ ਕਿਸੇ ਦੀ ਸੁਣੋ।
ਪੁੱਤ ਲੋਕ ਨਹੀਂ ਕਰਦੇ ਆਪਾਂ ਨੂੰ ਇਕੱਠੇ ਬੈਠਿਆਂ ਨੂੰ।
ਨਹੀਂ ਯਾਰ, ਦੇਖਿਆ ਦੇਖਿਆ ਵਾ, ਜਿਹੜਾ ਕਿਹੜਾ ਆਪਣੇ ਘਰ ਤੇ ਨਜ਼ਰ ਰੱਖ ਲੈਂਦਾ। ਬਾਪੂ ਕਿੱਥੇ ਆ?
ਹੁਣ ਬਾਹਰ ਨੂੰ ਉੱਠ ਗਏ ਪੁੱਤ।
ਉਹਨੂੰ ਪੈਗ ਪੂਗ ਨਹੀਂ ਲਾਉਣ ਦੇਣਾ, ਹੁਣ ਧਿਆਨ ਰੱਖੀ ਮਾੜਾ ਜਿਹਾ, ਮੈਂ ਧਿਆਨ ਰੱਖਦਾ ਪੂਰਾ ਉਹਦੇ ਤੇ। ਡਾਕਟਰ ਨੇ ਬਿਲਕੁਲ ਮਨਾ ਕਰਤਾ ਉਹਨੂੰ, ਕਹਿੰਦਾ ਸ਼ਰਾਬ ਇਹਦੀ ਜ਼ਹਿਰ ਹੈ।
ਪੁੱਤ ਮੈਂ ਤਾਂ ਬਥੇਰਾ ਧਿਆਨ ਰੱਖਦੀ ਹਾਂ, ਪਰ ਮੈਥੋਂ ਫਿਰ ਵੀ ਚੋਰੀ ਟੈਪਾ ਕਰ ਹੀ ਜਾਂਦਾ।
ਉਦੋਂ ਮਾਸੜ ਫੇਰ ਪਿਆ ਗਿਆ ਉਹਨੂੰ।
ਭਾਈ ਉਹ ਤਾਂ ਹਾਈ ਹੋਊਗਾ।
ਆ ਲੈ ਰਾਜਵੀਰ ਰੋਟੀ।
ਬੇਬੇ ਤੂੰ ਖਵਾ ਦੇ।
ਕੀ ਹੋ ਗਿਆ ਵੇ? ਮੇਰੇ ਹੱਥ ਦੀ ਸਵਾਦ ਨਹੀਂ ਲੱਗਦੀ?
ਕਾਹਨੂੰ ਭੈਣੇ, ਇਹ ਗਰਮ ਰੋਟੀ ਖਾਂਦਾ, ਠੰਡੀ ਕਾਹਨੂੰ ਖਾਂਦਾ?
ਨਾ ਤਾਜੀ ਬਣਾ ਕੇ ਲਾ ਦੇ ਫਿਰ।
ਚੱਲ ਲੈ ਆਉਂਦੀ ਆ, ਮੈਂ ਬਣਾ ਲੈਂਦੀ ਆ।
ਹੈ ਮਾਂ, ਅੱਜ ਕਿਵੇਂ ਬੁਲਾ ਕੇ ਆਏ ਜੀ ਬੈਠੀ ਕਿਤੇ ਬਾਪੂ ਵਾਲੇ ਤੋਂ ਪੈਗ ਪੁੱਗ ਤਾਂ ਲਾਈ ਕਿਤੇ?
ਹਾਂ ਪੁੱਤ। ਨਹੀਂ ਪੁੱਤ ਕਾਹਨੂੰ, ਅੱਜ ਨਾ ਤੇਰੀ ਮਾਂ ਨੇ ਮੇਰੇ ਦਿਲ ਚੋਂ ਨਾ ਇਹ ਵਹਿਮ ਕੱਢਤਾ।
ਹੂੰ ਹੂੰ।
ਮੈਨੂੰ ਆਏ ਸੀ ਕਿਤੇ ਤੇਰੀ ਮਾਂ ਆਪਾਂ ਨੂੰ ਮਾਂ ਪੁੱਤਾਂ ਨੂੰ ਦੋਵਾਂ ਨੂੰ ਅੱਡ ਨਾ ਕਰ ਦੇਵੇ।
ਉਹ ਨਹੀਂ ਮਾਂ, ਤੂੰ ਮੈਨੂੰ ਜਿੰਨਾ ਪਿਆਰ ਕਰਦੀ ਨਾ, ਉਦੋਂ ਸੌ ਪਰਸੈਂਟ ਵੱਧ ਤੈਨੂੰ ਮੈਂ ਕਰਦਾ। ਅੱਡ ਹੋਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਐ ਮੇਰਾ ਟੈਨਸ਼ਨ ਯਾਰ।
ਸਾਡਾ ਨਾ ਪੁੱਤ ਬੁੜੀਆਂ ਦਾ ਦਿਲ ਬਾਹਲਾ ਕਮਜ਼ੋਰ ਹੁੰਦਾ, ਮਾੜੀ ਨਾ ਮੈਂ ਤਾਂ ਡਰ ਜਾਂਦੀ ਹਾਂ।
ਹੂੰ ਤੇਰਾ ਦਿਲ ਨਾ ਕਮਜ਼ੋਰ ਕਿਤੇ ਮਾਤਾ, ਤੇਰਾ ਦਿਲ ਤਾਂ ਪਹਾੜ ਜਿੱਡਾ। ਤੂੰ ਮੇਰੀ ਇੱਕ ਗੱਲ ਦੱਸ ਵੀ ਇਹ ਸ਼ਰੀਕ ਦਾ ਪੁੱਤ ਕੋਈ ਪਾਲ ਲੂ? ਕੋਈ ਨਹੀਂ ਪਾਲਦਾ, ਸਾਰੀ ਦੁਨੀਆ ਸ਼ਰੀਕਾ ਕਰੀ ਜਾਂਦੀ ਹੈ। ਉਹਨੇ ਉਹਨੂੰ ਕਰਤਾ, ਉਹਨੇ ਇਹਨੂੰ ਕਰਤਾ ਹਨਾ। ਤੂੰ ਤਾਂ ਮੈਨੂੰ ਫੀਲ ਨਹੀਂ ਹੋਣ ਦਿੱਤਾ, ਤੂੰ ਮੇਰੀ ਤਾਈ ਹੈ। ਮੈਂ ਤਾਂ ਬਾਰਾਂ ਸਾਲ ਤੱਕ ਆਪਦੀ ਮਾਂ ਨੂੰ ਚਾਚੀ ਕਹੀ ਗਿਆ। ਉਹ ਨਹੀਂ ਨਹੀਂ ਮਾਂ, ਤੇਰਾ ਜਿਗਰਾ ਬਹੁਤ ਵੱਡਾ ਹੈ। ਬੀਬੀ, ਮੈਨੂੰ ਤਾਂ ਮੇਰੀ ਮਾਂ ਨਾ ਅੱਜ ਵੀ ਮੇਰੀ ਚਾਚੀ ਲੱਗਦੀ ਹੈ, ਹੁਣ ਲੱਗਦਾ ਮੇਰੀ ਚਾਚੀ ਹੈ। ਬਾ ਮਾਂ ਦਾ ਨਾ ਬਸ ਮੈਂ ਦਿਲ ਕਰੜਾ ਕਰਕੇ ਕਹਿ ਦਿੰਦਾ, ਮੇਰਾ ਜੀ ਕਰਦਾ ਉਹ ਚਾਚੀ ਕਹਿ
ਵੇ ਪੁੱਤ, ਤੇਰਾ ਮਾਮਾ ਨਾ ਮੇਰੇ ਮਾਂ ਪਿਓ ਨੂੰ ਬਾਹਲਾ ਤੰਗ ਕਰਦਾ ਹੁੰਦਾ ਸੀ ਤੇ ਹੁਣ ਤਾਂ ਉਹ ਸੁਧਰ ਗਿਆ।
ਹੂੰ ਹੂੰ
ਉਹਦੇ ਹਾਲਾਤ ਵੇਖ ਕੇ ਨਾ ਤੇ ਮੈਂ ਤਾਂ ਮਹਾਰਾਜ ਅੱਗੇ ਅਰਦਾਸ ਕੀਤੀ ਸੀ ਵੀ ਮਹਾਰਾਜ ਜੇ ਮੈਨੂੰ ਔਲਾਦ ਦੇਣੀ ਆ ਤੇ ਚਾਹੀਦੀ ਦੇਣੀ।
ਹੂੰ।
ਮਹਾਰਾਜ ਨੇ ਨਾ ਮੇਰੀ ਸੁਣ ਲਈ, ਤਾਂ ਹੀ ਉਹਨੇ ਮੇਰੀ ਝੋਲੀ ਤੈਨੂੰ ਪਾਤਾ ਪੁੱਤ।
ਸਹੀ ਹੈ ਮਾਂ, ਆਪਣਾ ਮਾਂ ਨਾ ਕੋਈ ਪਿਛਲੇ ਜਨਮ ਦਾ ਰਿਸ਼ਤਾ ਹੀ ਹੈ।
ਦੇਖ ਦੇਖ ਕਿਵੇਂ ਮੂੰਹ ਜੋੜ ਜੋੜ ਗੱਲਾਂ ਕਰਦੇ। ਰਾਜਵੀਰ ਸਿਆਂ, ਤੈਨੂੰ ਤਾਂ ਇਸ ਘਰ ਵਿੱਚੋਂ ਮੈਂ ਕੱਢ ਕੇ ਹੀ ਛੱਡਣਾ, ਕਿਉਂਕਿ ਜ਼ਮੀਨ ਤੇ ਘਰ ਦਾ ਮਾਲਕ ਮੈਂ ਬਣਨਾ ਮੈਂ।
ਆਹ ਕੰਜਰ ਕਿੱਧਰੋਂ ਆ ਗਿਆ? ਕੋਈ ਨਾ ਕੋਈ ਨਵਾਂ ਸਿਆਪਾ ਵੱਢ ਕੇ ਉੱਠ ਜਾਂਦਾ। ਅੱਗੇ ਦੋ ਪਿਓ ਪੁੱਤਾਂ ਨੂੰ ਲੜਾ ਕੇ ਉੱਠ ਗਿਆ ਸੀ।
ਕੋਈ ਨੀ ਬੇਬੇ, ਤੂੰ ਨਾ ਮੈਨੂੰ ਬਾਹਰ। ਸਤਿ ਸ਼੍ਰੀ ਅਕਾਲ।
ਠੀਕ ਆ ਠੀਕ ਆ, ਬਹਿ ਜਾ, ਮੱਥਾ ਟੇਕ।
ਕੁਰਸੀ ਮਾਸੜ ਜੀ। ਹੋਰ ਮਾਸਟਰ ਜੀ, ਮਾਸੀ ਢਿੱਲੀ ਸੀ, ਠੀਕ ਹੈ?
ਠੀਕ ਠੀਕ ਆ ਠੀਕ ਆ। ਕਿਵੇਂ ਆਏ ਮੂੰਹ ਪਾਸੇ ਨੂੰ ਕਰ ਲਏ ਸਾਰਿਆਂ ਨੇ? ਜੇ ਨਹੀਂ ਚੰਗਾ ਲੱਗਦਾ ਤਾਂ ਮੈਂ ਉੱਠ ਜਾਣਾ। ਰਿਸ਼ਤੇਦਾਰ ਆਏ ਤੋਂ ਖੁਸ਼ ਤਾਂ ਕੀ ਹੋਣਾ, ਮੂੰਹ ਭੈੜੇ ਕਰ ਲਏ ਆ।
ਉਹ ਨਹੀਂ ਨਹੀਂ ਮਾਸਟਰ ਜੀ, ਤੁਸੀਂ ਵੀ ਬਸ ਗੁੱਸਾ ਹੋ ਮਾਸੜਾ, ਬੈਠ ਯਾਰ, ਗਰਮੀ ਹੈ, ਮੈਂ ਠੰਡਾ ਲੈ ਆਉਣਾ। ਆ ਬੈਠ।
ਕੀ ਠੰਡਾ ਲਿਆਉਣਾ ਯਾਰ?
ਉਹ ਬਹਿ ਜਾ ਬਹਿ ਜਾ ਮਾਸੜਾ, ਕੋਈ ਨਹੀਂ, ਇੰਨੀ ਗਰਮੀ ਲੱਗੀ ਹੁੰਦੀ, ਬਹਿ ਜਾ ਵਿਆਹ ਠੰਡਾ ਮੈਂ ਬਾਪੂ ਨੂੰ ਲਿਆਉਣਾ ਤੇ।
ਨਾ ਸੱਤ ਬਗਾਨਾ ਤਾਂ ਤੇਰੀ ਭੈਣ ਦਾ ਹਾਲ ਚਾਲ ਪੁੱਛ ਗਿਆ ਤੇ ਤੂੰ ਮੂੰਹੋਂ ਨਹੀਂ ਬੋਲੀ ਕਿ ਤੂੰ ਮਰੀ ਕਿਉਂ ਨਹੀਂ ਆ ਉਹਨੂੰ?
ਅਸੀਂ ਤਾਂ ਭਾਈ ਕੋਈ ਕਿਸੇ ਨੂੰ ਮਰਿਆ ਨਹੀਂ ਚਾਹੁੰਦੇ, ਤਾਂ ਸਭ ਦੀ ਸੁੱਖ ਸ਼ਾਂਤੀ ਭਾਲਦੇ ਆ। ਤੂੰ ਹੀ ਇਹ ਜਾ ਜਿਹੜਾ ਲੋਕਾਂ ਦੇ ਘਰੇ ਕਲੇਸ਼ ਪਾ ਕੇ ਤੁਰ ਜਾਂਦਾ।
ਕੀ ਕਲੇਸ਼ ਪਵਾਤਾ ਮੈਂ ਤੇਰੇ ਘਰੇ?
ਨਾ ਪਾ, ਅੱਗੇ ਤੂੰ ਆਇਆ ਸੀ ਮੈਂ ਨਾ ਦੋ ਪਿਓ ਪੁੱਤਾਂ ਨੂੰ ਲੜਾ ਕੇ ਉੱਠ ਗਿਆ ਸੀ।
ਮੈਂ ਸਿੱਧਾ ਮੁੱਦੇ ਤੇ ਆਉਣਾ। ਮੈਨੂੰ ਤਾਂ ਇਹ ਲੱਗਦਾ ਭੈੜਾ। ਤੇਰੀ ਸਕੀ ਭੈਣ ਹੈ, ਉਹਦੇ ਦੋ ਬੱਚੇ ਆ, ਤੇਰਾ ਆਪਦਾ ਖੂਨ, ਉਹਨਾਂ ਚੋਂ ਇੱਕ ਨੂੰ ਕਿਹੜੇ ਨੂੰ ਮਰਜ਼ੀ ਰੱਖਣਾ। ਇਹ ਸ਼ਰੀਕ ਤਾਂ ਸ਼ਰੀਕ ਹੀ ਹੁੰਦਾ, ਸ਼ਰੀਕ ਤੇ ਸੱਪ ਬਰਾਬਰ ਹੁੰਦੇ ਆ। ਜਦੋਂ ਡੰਗ ਮਾਰਿਆ ਨਾ ਫੇਰ ਪਤਾ ਲੱਗੂ। ਹੁਣ ਤਾਂ ਜ਼ਮੀਨ ਦੇ ਲਾਲਚ ਨਾਲ ਤੁਰਿਆ ਫਿਰਦਾ।
ਅਸੀਂ ਤਾਂ ਭਾਈ ਰਾਜਵੀਰ ਦੇ ਦਾਦੇ ਦੀ ਜਾਇਦਾਦ ਸੀ ਤੇ ਰਾਜਵੀਰ ਨੂੰ ਰਾਜਵੀਰ ਨੂੰ ਦੇਣੀ ਆ। ਅਸੀਂ ਕੋਈ ਤੇਰੇ ਖੋਹ ਕੇ ਤਾਂ ਨਹੀਂ ਦੇਣ ਲੱਗੇ। ਤੂੰ ਆਪਦੀ ਜਾਇਦਾਦ ਆਪਦੇ ਪੁੱਤਾਂ ਨੂੰ ਦੇ ਦੇ, ਸਾਡੇ ਵਿੱਚ ਆ ਕੇ ਕਾਹਤੋਂ ਪਾਨਾ ਡਾਉਣਾ?
ਸੋਡੇ 'ਚ ਫਾਨਾ ਨਹੀਂ ਡਾਉਂਦਾ, ਆਪਦਾ ਖੂਨ ਤਾਂ ਆਪਦਾ ਹੀ ਹੁੰਦਾ, ਬਗਾਨਾ ਬਗਾਨਾ ਹੀ ਹੁੰਦਾ। ਤੇਰੀ ਉਹ ਨਾਲ ਦੀ ਜੰਮੀ ਆ, ਉਹਦੇ ਦੋ ਬੱਚੇ ਆ, ਇੱਕ ਨੂੰ ਕਿਹੜੇ ਨੂੰ ਮਰਜ਼ੀ ਰੱਖਦਾ ਤੂੰ। ਤੈਨੂੰ ਆਪਦਾ ਖੂਨ ਨਹੀਂ ਚੰਗਾ ਲੱਗਦਾ?
ਨਹੀਂ ਭਾਈ, ਨਾ ਭਾਈ, ਜਿਹਦੇ ਨਾਲ ਮੈਂ ਗੋਦ ਲਿਆ ਨਾ ਤੇ ਮੇਰਾ ਬਥੇਰਾ ਕਰਦਾ, ਤੂੰ ਤਾਂ ਉਹਦੇ ਨਾਲ ਹੀ ਔਖਾ ਉਹਦੇ ਤੇ, ਤੇ ਮੈਨੂੰ ਤਾਂ ਸਾਹ ਵੀ ਰਾਜਵੀਰ ਵੈਦੀ ਆਉਂਦੇ ਆ। ਤੇਰੀ ਲਾਦ ਨੂੰ ਕਿਵੇਂ ਚੱਟਣਾ? ਮੈਂ ਤੇਰੀ ਲਾਦ ਨੂੰ ਕਦੇ ਚੰਗਾ ਮਾੜਾ ਆਖਿਆ?
ਤੈਨੂੰ ਕੀ ਪਤਾ? ਪਤਾ ਤਾਂ ਉਦੋਂ ਲੱਗੂ ਜਦੋਂ ਸਾਰਾ ਕੁਝ ਚੱਟ ਗਿਆ ਤੁਹਾਡਾ। ਬੇਲਾਦ ਕੇ ਤੈਨੂੰ ਲਾਦ ਬਾਰੇ ਕੀ ਪਤਾ ਵੀ ਲਾਦ ਕੀ ਹੁੰਦੀ ਐ? ਇਹ ਉੱਤੋਂ ਮਿੱਠਾ ਪਿਆਰਾ ਹੋਇਆ ਗਾ, ਪਤਾ ਨਹੀਂ ਕੀ ਤੇਰੇ ਸਿਰ 'ਚ ਘੋਲ ਕੇ ਪਾਇਆ। ਮੈਂ ਆਪਦੇ ਮੁੰਡੇ ਨੂੰ ਫੋਨ ਲਾਉਣਾ, ਉਹ ਆਊਗਾ ਤੇ ਆਪੇ ਸਾਂਭੂਗਾ ਉਹਨੂੰ।
ਖਬਰਦਾਰ ਹੋਏ ਜੇ ਮੁੰਡੇ ਨੇ ਫੋਨ ਲਾਇਆ ਤਾਂ। ਉਹ ਰਾਜਵੀਰ ਮੇਰਾ ਪੁੱਤ ਆ ਤੇ ਮੇਰਾ ਹੀ ਰਹੂਗਾ। ਡੰਡੀ ਲਾ ਕੇ ਇੱਥੋਂ।
ਚੱਲ ਮੈਂ ਸਾਧੂ ਨੂੰ ਤਾਂ ਮਿਲ ਕੇ ਜਾਣਾ, ਕਰਦਾ ਗੱਲ।
ਮਿਲ ਕੇ ਜਾਣਾ ਸਾਧੂ ਨੂੰ।
ਗੱਲ ਸੁਣ ਵੇ ਮੇਰੀ, ਉਹਦੀ ਨਾ ਡਾਕਟਰ ਨੇ ਜਮਾ ਸ਼ਰਾਬ ਬੰਦ ਕੀਤੀ ਵੀ ਆ, ਤੇ ਜੇ ਉਹਨੂੰ ਕੋਈ ਸ਼ਰਾਬ ਪਿਆਈ ਨਾ ਤੇ ਮੈਥੋਂ ਬੁਰਾ ਕੋਈ ਨਹੀਂ।
ਮੈਂ ਕਿਹੜਾ ਉਹਦੇ ਵਾਸਤੇ ਬਲੈਕ ਡੌਗ ਰੱਖੀ ਬੈਠਾ, ਆਪ ਤਾਂ ਮੇਰੇ ਸਾਲੇ ਜਾਂਦੇ ਦੂਰੋਂ ਹੀ ਲੱਗ ਪੈਂਦੇ ਆ। ਹੁਣ ਜੇ ਉਹਨੂੰ ਪਿਆਈ ਜਾਂ ਨਾ ਪਿਆਈ।
ਬੇਬੇ ਮਾੜਾ ਧਿਆਨ ਰੱਖੀ ਤੇ ਮੈਂ ਸ਼ਹਿਰ ਜਾਇਆ ਵਾਂ।
ਪੁੱਤ ਸ਼ਹਿਰ ਤਾਂ ਜਾਇਆ ਤੇ ਪਰ ਨਾ ਤੂੰ ਸ਼ਰਾਬ ਸ਼ਰੂਬ ਨਾ ਲਿਆਈ, ਇਹ ਨਾ ਕੰਜਰ ਹਾਈ ਇਹ ਜਾ ਉਹਨੂੰ ਐ ਪਿਓ ਪੁੱਤਾਂ ਨੂੰ ਲੜਾਊਗਾ।
ਹਾਂ, ਨਹੀਂ ਨਹੀਂ ਸ਼ਰਾਬ ਥੋੜੀ ਨਾ, ਉਹ ਤਾਂ ਬਾਪੂ ਦੀ ਦਵਾਈ ਲੈ ਕੇ ਆਉਣਾ। ਉਹ ਨਾ ਮੈਨੂੰ ਦੇਸੀ ਦਵਾਈ ਦੱਸੀ ਗਏ ਨੇ, ਉਹ ਕਹਿੰਦੇ ਬਈ ਬੰਦਾ ਬਹੁਤ ਵਧੀਆ ਇੱਥੇ ਮੋਗੇ, ਤੇ ਉਹ ਕਹਿੰਦੇ ਵੀ ਦਵਾਈ ਨਾਲ ਬਾਪੂ ਜਮਾਂ ਠੀਕ ਹੋ ਜਾਊ।
ਹੂੰ
ਗੁਰਦੇ ਪ੍ਰੋਬਲਮ ਬਾਹਲੀ ਵਧੀਆ ਵੇ, ਦੱਸੇ ਨੇ ਉਹਨੂੰ ਮੈਂ। ਠੀਕ ਹੈ।
ਚੱਲ ਦਵਾਈ ਲਿਆ ਤੇ ਸ਼ਰਾਬ ਨਾ ਲਿਆਈ।
ਨਹੀਂ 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 ਲਿਆਉਂਦਾ, ਨਹੀਂ ਲਿਆਉਂਦਾ।
ਹੋਰ ਫਿਰ ਕਿਵੇਂ ਸਾਡੂਗਾ?
ਵਧੀਆ ਮੱਖਣਾ, ਮੌਜਾਂ ਬਣੀਆਂ ਹੋਈਆਂ, ਤੂੰ ਸੁਣਾ।
ਕੈਮਰੇ ਨਾਲ
ਹਾਂ ਹਾਂ ਠੀਕ ਆ। ਹੋਰ ਕਣਕ ਦੱਸ ਕਿਵੇਂ ਰਹੀ ਐਤਕੀ?
ਵਧੀਆ ਵਧੀਆ ਵਧੀਆ, ਠੀਕ ਹੈ।
ਤੇ ਫਿਰ ਆਥਣ ਜਿਹਾ ਹੋਇਆ ਪਿਆ, ਮੰਗਾ ਲਈਏ,
ਹੱਥ ਦਾ ਤਾਂ ਹੁਣ ਤੂੰ ਆਪ ਹੀ ਕਰਨਾ ਸੀ ਪ੍ਰਬੰਧ,
ਕਰਦੇ ਆ ਹੱਲ।
ਦਿਨ ਤਾਂ ਸੀ ਪਿਆ ਪਿਆ, ਕਦੋਂ ਕਰੇਗਾ?
ਚੰਗਾ ਬਾਪੂ, ਮੈਂ ਸ਼ਹਿਰ ਚੱਲਿਆ। ਚੰਗਾ।
ਉਹ ਐਂ ਕਰ, ਸ਼ਹਿਰ ਤਾਂ ਚੱਲਿਆ ਤੂੰ, ਨਾਲੇ ਤਾਂ ਉੱਥੋਂ ਮੀਟ ਫੜ ਲਈ ਤੇ ਨਾਲੇ ਤੇਰੇ ਮਾਸੜ ਦਾ ਹੱਲ ਕਰ, ਕੋਈ ਆਇਆ ਇਹਨੂੰ ਕੁਛ ਲਿਆ ਕੇ ਦੇ ਘੁੱਟਾ।
ਹਾਂ। ਹੂੰ। ਅੱਛਾ। ਯਾਰ ਬਾਪੂ ਤੂੰ ਨਾਲ ਪੀਣ ਬਹਿ ਜਾਣੀ ਹੈ, ਤੇਰੀ ਚੱਲਦੀ ਹੈ ਦਵਾਈ ਯਾਰ, ਸਮਝਿਆ ਕਰ ਤੂੰ।
ਉਹ ਗੁਰੂ ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ, ਇਹਦਾ ਤਾਂ ਹੱਲ ਕਰਕੇ ਦੇ ਯਾਰ, ਇਹਨੂੰ ਤਾਂ ਪਿਆ।
ਮਸਲਾ ਬਾਪੂ ਨਾ ਪੀਣ ਦੇ ਯਾਰ।
ਉਹ ਨਹੀਂ ਪਿਆਉਂਦਾ, ਜਾਂ ਇੱਕ ਖੰਭਾ ਫੜ ਲਿਆ ਉੱਥੋਂ।
ਚਲਾ ਅੱਜ ਬਾਪੂ ਨੂੰ ਨਾਲ ਲੈ ਜਾਣਾ ਮੈਂ, ਉਹ ਫਿਰ ਮੈਂ ਲੇਟ ਹੋ ਜਾਊਂਗਾ, ਮੈਂ ਇੱਥੋਂ ਹੀ ਦਵਾ ਲੈ ਕੇ ਦੇ ਦਿੰਦਾ। ਆਇਆ ਮਸਲਾ ਯਾਰ, ਆ ਜਾ।
ਚੱਲ ਠੀਕ।
ਲੈ ਮਸਲਾ, ਉਹਨਾਂ ਨੂੰ ਬੋਤਲ ਲੈਤੀ ਆ ਤੇ ਪਰ ਇੱਕ ਕੰਮ ਕਰੀ, ਬਾਪੂ ਨਾਲ ਲੈ ਪਈ ਯਾਰ, ਉਹਦਾ ਬਹੁਤ ਬੁਰਾ ਹਾਲ।
ਉਹ ਨਹੀਂ ਪਿਆਉਂਦਾ ਤੇਰੇ ਬਾਪੂ ਨੂੰ। ਹੁਣ ਤੂੰ ਬਾਪੂ ਵਾਲਾ ਬਣ ਗਿਆ, ਮੇਰੇ ਨਾਲ ਹੀ ਸਾਰੀ ਉਮਰ ਨਿਕਲੀ ਆ ਉਹਦੀ,
ਉਹ ਚੱਲ ਕੋਈ ਨਹੀਂ ਫਿਰ ਮਾੜਾ ਵੇਖਣਾ ਦਵਾਈ ਚੱਲਦੀ ਉਹਦੀ ਯਾਰ, ਸਾਡਾ ਸਹਾਰਾ ਕੌਣ ਆ, ਬਾਪੂ ਹੀ ਆ।
ਤੇ ਮੈਨੂੰ ਕਿਹੜਾ ਪਿਆਰਾ।
ਚੱਲ ਕੋਈ ਨਹੀਂ ਫਿਰ।
ਮੈਂ ਤਾਂ ਮੇਰੇ ਸਾਲੇ ਦੀ ਬਹਿਬਤ ਕੀਤੀ ਸੀ ਵੀ ਇਹ ਅੱਡੋ ਅੱਡ ਹੋ ਜਾਣਗੇ, ਇਹ ਤਾਂ ਉਹ ਜ਼ਿਆਦੇ ਪਿਆਰ ਪਾਈ ਬੈਠੇ ਆ। ਹੁਣ ਇਹਨਾਂ ਦਾ ਕੋਈ ਚੰਗਾ ਹੱਲ ਹੀ ਕਰਦੇ ਆ, ਐਂ ਤਾਂ ਗੱਡੀ ਨਹੀਂ ਚੱਲਣੀ।
ਉਹ ਆ ਗਿਆ ਸਾਡੂਆ, ਘੰਟਾ ਲਾ ਆਇਆ ਪਤੰਦਰਾ,
ਘੰਟਾ ਤਾਂ ਲਾਉਣਾ ਹੀ ਆ, ਆ ਪੱਲਿਓਂ ਲੈ ਕੇ ਆਇਆ ਆ, ਪਾਣੀ ਤੇ ਨੂਨ ਤਾਂ ਲਿਆ ਦੇ, ਉਹ ਤਾਂ ਬਾਅਦ ਤੇਰਾ ਸਰ ਗਿਆ। ਹੁਣ ਗੱਲ ਹੋ ਗਈ, ਉਹ ਮੇਰੇ ਨਾਲ ਸੌ ਸੌ ਗੱਲਾਂ ਕਰਕੇ ਲੜ ਕੇ ਗਿਆ, ਮੇਰੀ ਬੇਇੱਜ਼ਤੀ ਕਰਕੇ ਗਿਆ।
ਕੀ ਗੱਲ ਹੋ ਗਈ? ਇਹ ਯਾਰ ਸ਼ੋਰ ਜਿਹਨੇ ਬੜਾ
ਕੀ ਮੈਂ ਤੁਹਾਡੇ ਘਰ ਚ ਕਲੇਸ਼ ਪਵਾਤਾ ਬਈ? ਤੈਨੂੰ ਆਪਦਾ ਵੱਡਾ ਭਰਾ ਸਮਝਿਆ ਸੀ, ਇੰਨਾ ਤੇਰੇ ਨਾਲ ਪਿਆਰ ਰੱਖਿਆ ਸੀ, ਤੇ ਪਰ ਤੂੰ ਮੇਰੀ ਜਮਾਂ ਬੇਇੱਜ਼ਤੀ ਕਰਾਤੀ ਘਰੇ ਆਏ ਦੀ।
ਉਹ ਹੁਣ ਮੈਨੂੰ ਕੀ ਪਤਾ ਸੀ ਤੇਰੇ ਨਾਲ ਗਾਂਹ ਜਾ ਕੇ ਐਂ ਕਰੂਗਾ।
ਮੈਂ ਤੇਰੀ ਇੰਨੀ ਇੱਜ਼ਤ ਕਰਾਂ, ਤੇ ਤੂੰ ਮੇਰੀ ਜਮਾਂ ਬੇਇੱਜ਼ਤੀ ਕਰਾਤੀ। ਜਾਂ ਪਾਣੀ ਤੇ ਨੂਨ ਲਿਆ ਦੇ ਭੋਰਾ, ਮੈਂ ਤਾਂ ਜਾਣਾ ਪਿੰਡ ਨੂੰ, ਇੱਥੇ ਮੈਨੂੰ ਕੋਈ ਹੁਣ ਤੇਰੇ ਕੋਲ ਆਉਣ ਜਾਣ ਦਾ ਫਾਇਦਾ ਨਹੀਂ।
ਆ ਲੈ ਸਾਡੂਆ, ਪੈਗ ਲਾ। ਤੇ ਉਹਨੂੰ ਮੈਂ ਦੱਸਦਾ ਮੈਂ ਕੀ ਚੀਜ਼ ਆ। ਦਸ ਕਿੱਲਿਆਂ ਦਾ ਮਾਲਕ ਆ ਮੈਂ, ਮੈਂ ਐਵੇਂ ਨਹੀਂ ਤੁਰਿਆ ਫਿਰਦਾ।
ਤੇਰੀ ਇੱਜ਼ਤ ਨਹੀਂ ਰਹਿ ਗਈ ਧੇਲਾ ਹੁਣ ਘਰ 'ਚ
ਕੋਈ ਨੀ, ਆ ਆ ਜਾਣ ਦੇ ਘਰੇ ਅੱਜ ਉਹਨੂੰ।
ਤੈਨੂੰ। ਹਾਂ, ਤੂੰ ਆ ਪੈਗ ਲਾ ਤੇ ਫੇਰ ਤੈਨੂੰ ਮੈਂ ਦੱਸਦਾ ਸਾਰੀ ਕਹਾਣੀ ਵੀ ਕੀ ਕੀ ਉਹ ਡਰਾਮਾ ਰਚੀ ਬੈਠੇ ਆ। ਲੈ ਚੱਕ ਲਾ, ਫੇਰ ਤੈਨੂੰ ਦੱਸੂ ਕੀ ਕਹਾਣੀ ਆ। ਹੁਣ ਬਣੀ ਆ ਗੱਲ ਕੁਛ, ਮੈਂ ਤੈਨੂੰ ਦੱਸਦਾ ਹਰ ਇੱਕ ਕਹਾਣੀ। ਇਹਦਾ ਪੂਰਾ ਡਰਾਮਾ ਰਚਿਆ ਹੋਇਆ ਤੁਹਾਡੇ ਨਾਲ। ਤੈਨੂੰ ਬਣਾਈ ਬੈਠੇ ਆ ਬੇਵਕੂਫ।
ਹੂੰ
ਕੋਈ ਤੈਨੂੰ ਬਿਮਾਰੀ ਨਹੀਂ, ਬਿਮਾਰੀ ਦਾ ਸਿਰਫ ਉਹ ਪੈਸੇ ਹੜੱਪਣ ਦਾ ਬਹਾਨਾ ਹੈ। ਸਾਰੇ ਠੇਕੇ ਦੇ ਪੈਸੇ ਆਪ ਹੜੱਪ ਜਾਂਦਾ।
ਅੱਛਾ,
ਉਹ ਆ ਮਿੱਠਾ ਜ਼ਾਲਮ, ਸੋਨੂੰ ਫਿਰਦਾ ਮਗਰ ਲਾਈ। ਜਦੋਂ ਮੈਂ ਸੋਨੂੰ ਕਿਹਾ ਵੀ ਮੈਨੂੰ ਕਾਹੇ ਚੀਜ਼ ਦਾ ਲਾਲਚ ਨਹੀਂ, ਤੁਹਾਡੇ ਸੇਵਾ ਪਾਣੀ ਵਾਸਤੇ ਮੇਰੇ ਦੋ ਮੁੰਡੇ ਆ, ਇੱਕ ਮੁੰਡਾ ਤੁਹਾਡੇ ਕੋਲ ਛੱਡ ਜਾਂਦਾ, ਤੁਸੀਂ ਫੇਰ ਉਹਦੇ ਮਗਰ ਲੱਗੇ ਫਿਰਦੇ।
ਉਹ ਮੈਨੂੰ ਤਾਂ ਇਸ ਗੱਲ ਦਾ ਹੀ ਨਹੀਂ ਪਤਾ ਸੀਗਾ ਮੱਖਣਾ।
ਤੇਰੇ ਘਰ ਵਾਲੀ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਹੈ, ਇੱਕ ਬਾਹੋਂ ਫੜ ਕੇ ਬਾਹਰ ਨਹੀਂ ਕੱਢਿਆ, ਦੂਜੀ ਉਹ ਤੋਂ ਮੇਰੀ ਬੇਇੱਜ਼ਤੀ ਕਰਾਤੀ ਨਾਲ ਭੇਜ ਕੇ। ਜੋ ਤੂੰ ਮੇਰੇ ਕੋਲੇ ਜਾਂਦਾ ਸੀ, ਤੇਰੀ ਦੱਸ ਕਿੰਨੀ ਸੇਵਾ ਕਰਦਾ ਮੈਂ,
ਬਹੁਤ ਕਰਦਾ ਰਿਹਾ।
ਤੈਨੂੰ ਆਪਦਾ ਵੱਡਾ ਭਰਾ ਮੰਨ ਕੇ ਤੇਰੇ ਅੱਗੇ ਪਿੱਛੇ ਫਿਰੀਦਾ, ਤੇ ਤੇਰੇ ਘਰੇ ਆਵਾਂ ਮੈਂ, ਮੇਰੀ ਬੇਇੱਜ਼ਤੀ ਹੋਵੇ ਯਾਰ, ਦੁੱਖ ਨਹੀਂ ਮੈਨੂੰ।
ਦੁੱਖ ਆਉਂਦਾ ਹੈ ਇਹਦੀ ਗੱਲ ਦਾ।
ਹਜੇ ਵੀ ਮੇਰੀ ਗੱਲ ਮੰਨ ਲਾ, ਤੇਰੇ ਕੋਲੇ ਮੈਂ ਸੂਰ ਨੂੰ ਭੇਜ ਦਿੰਨਾ, ਸੋਨੂੰ ਲਾਈ ਫਿਰਦਾ ਉਹ ਮਗਰ। ਜਦੋਂ ਤੁਸੀਂ ਮੰਜੇ ਤੇ ਪੈ ਗਏ ਨਾ, ਤੇ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ ਤੇ ਸਾਰਾ ਕੁਝ ਜਾਊਗਾ ਹੜੱਪ। ਕੋਈ ਬਿਮਾਰੀ ਨਹੀਂ ਤੈਨੂੰ, ਚੱਲ ਨਾਲ ਮੇਰੇ, ਤੇਰੇ ਟੈਸਟ ਕਰਾਵਾਂ। ਕਾਹਦੀ ਬਿਮਾਰੀ ਆ ਤੈਨੂੰ? ਸਿਰਫ ਇੱਕ ਬੇਵਕੂਫ ਬਣਾਇਆ ਤੈਨੂੰ।
ਕੋਈ ਨਹੀਂ, ਆਪਾਂ ਕਰਦੇ ਹਾਂ ਹੱਲ। ਮੈਨੂੰ ਨਹੀਂ ਪਤਾ ਸੀ ਵੀ ਆਹ ਕੁਛ ਕਰਦਾ ਫਿਰਦਾ। ਮੈਂ ਤਾਂ ਛੋਟੇ ਜਿਹੇ ਹੁੰਦੇ ਨੂੰ ਲਿਆ ਕੇ ਪਾਲਿਆ ਸੀਗਾ, ਤੇ ਮੈਂ ਤਾਂ ਇਹਦੀ ਘੰਟੇ 'ਚ ਰੇਲ ਬਣਾ ਦੂੰਗਾ, ਇੱਥੋਂ ਘਰੋਂ ਕੱਢ ਦੂੰ ਮੈਂ ਤਾਂ ਇਹਨੂੰ।
ਜੇ ਘਰੋਂ ਕੱਢੇਗਾ ਤਾਂ ਵਧੀਆ ਰਹੇਗਾ, ਘਰੋਂ ਕੱਢਣਾ ਹੀ ਪੈਣਾ। ਇਹ ਮੇਰੇ ਮਗਰ ਲੱਗਦਾ, ਉਹਨੂੰ ਅੱਜ ਹੀ ਘਰੋਂ ਕੱਢ।
ਅੱਜ ਹੀ ਕਰਦਾ ਹੱਲ।
ਹਾਂ, ਤੇਰੀ ਬੇਇੱਜ਼ਤੀ ਕਰਦਾ ਫਿਰਦਾ ਉਹ, ਆਪਣੇ ਭਰਾਵਾਂ 'ਚ ਫਰਕ ਪਵਾਤਾ।
ਕਰਤਾ ਉਹੀ ਕੰਜਰ ਨੇ ਕੰਮ ਜਿਹੜਾ ਤੋਂ ਡਰਦੇ ਸੀਗੇ, ਪਿਆਤੀ ਉਹਨੂੰ।
ਦੇਖਿਆ ਝਾਕਦੀ?
ਤੂੰ ਚੁੱਪ ਕਰ ਜਾ ਤੇ ਮੇਰੇ ਕੋਲ ਡਾਂਗ ਪਈ ਆ।
ਦੇਖ ਦੇਖ, ਪੂਰਾ ਮਗਰ ਲਾਈ ਫਿਰਦਾ ਨਾ।
ਪੂਰਾ।
ਇਹ ਪੂਰੀ ਵਧੀਆ ਬੁੜੀ ਐ, ਇਹ ਨਹੀਂ ਦਿਲ ਦੀ ਪਾ ਆਪਣਾ, ਪਰ ਉਹ ਇਹਨੂੰ ਧਜਾਈ ਇੰਨਾ ਫਿਰਦਾ, ਆਪਦੇ ਮਗਰ ਲਾਈ ਫਿਰਦਾ, ਆਪਾਂ ਨੂੰ ਸਾਰਿਆਂ ਨੂੰ ਐਂ ਕਰਾਈ ਫਿਰਦਾ ਆਪਦੇ ਮਗਰ ਲਾ ਕੇ।
ਤਾਂ ਹੀ ਇਹ ਵੀ ਉਹਦੀ ਹਾਂ ਚ ਹਾਂ ਕਹਿੰਦੀ ਆ।
ਹਾਂ, ਉਹ ਮਿੱਠਾ ਜ਼ਾਲਮ ਆ, ਪੂਰਾ ਮਿੱਠਾ ਜ਼ਾਲਮ ਆ, ਬਾਜੋ ਜੇ ਬਚੀ ਦਾ ਹਜੇ ਵੀ।
ਆਪਾਂ ਫੈਮਲੀਆਂ ਗੱਲਾਂ ਕਰਕੇ।
ਆ ਗਿਆ ਪੁੱਤ?
ਹਾਂ ਮਾਂ, ਦਵਾਈ ਲੈ ਆ।
ਪੁੱਤ, ਮੇਰੀ ਗੱਲ ਸੁਣ।
ਹਾਂ।
ਦੋਨੇ ਬੈਠੇ ਪੀ ਜਾਂਦੇ ਆ, ਤੂੰ ਨਾ ਕੁਛ ਬੋਲਿਓ, ਚਗਲੇ ਤਾਂ ਉਹੀ ਕੰਮ ਕਰਤਾ ਪਿਆ ਪੀ ਉਹਨੂੰ।
ਹਾਂ, ਉਹ ਬੋਲੀ ਕਿਉਂ ਨਾ ਮਾਤਾ, ਵੀ ਬਾਪੂ ਦੀ ਰਿਪੋਰਟ ਬਾਹਲੀ ਮਾੜੀ ਆ, ਮੈਂ ਦੱਸੇ ਨੂੰ ਮੈਂ ਦਿਮਾਗ ਦੇ ਲੋਡ ਲੈ ਜਾਊਗਾ। ਬੋਲੀ ਕਿਉਂ ਨਾ, ਪਾਸੇ ਹਟ। ਮਸਲਾ ਕਰਤਾ ਉਹੀ ਕੰਮ ਤੂੰ।
ਕੀ ਕਰਤਾ ਮੈਂ?
ਤੇ ਤੈਨੂੰ ਕਹੀ ਬਾਪੂ ਨੂੰ ਨਹੀਂ ਸ਼ਰਾਬ ਪੀਣ, ਤੂੰ ਪਿਆਈ ਜਾਂਦਾ ਯਾਰ।
ਉਹ ਖਬਰਦਾਰ ਹੋ ਜਾਵੇ ਬੋਲਿਆ ਤਾਂ।
ਤੇ
ਤੂੰ ਕੌਣ ਹੁੰਦਾ ਬੋਲਣ ਵਾਲਾ?
ਬੋਲਣ ਵਾਲਾ ਹੁੰਦਾ ਹੈ। ਤੇ ਬਾਪੂ ਯਾਰ ਤੈਨੂੰ ਦਵਾਈ ਯਾਰ, ਮੈਂ ਧੱਕੇ ਖਾਂਦਾ ਫਿਰਦਾ ਦਵਾਈ ਲੈਂਦਾ।
ਉਹ ਤੈਨੂੰ ਘੱਲਿਆ ਦਾਰੂ ਲੈਣ ਇਹਦੇ ਵਾਸਤੇ, ਇਹ ਲੈ ਕੇ ਤਾਂ ਉਹਦੇ ਪੱਲਿਓਂ ਆਇਆ।
ਆ ਦੇ ਕੇ ਗਿਆ ਇਹਨੂੰ, ਫੂਕ ਕੇ ਗਿਆ ਠੇਕਿਆਂ ਨੂੰ ਮਸਲਾ ਜਾ ਕੇ ਬਾਹਰ।
ਮੈਂ ਤੈਨੂੰ ਜਾਣ ਜਾਣਦਾ ਤੈਨੂੰ, ਮੈਂ
ਮੈਂ ਆਪ ਪੈਸੇ ਦੇ ਕੇ ਆਇਆ।
ਕਿਉਂ ਮਸਲਾ ਸਾਡਾ ਫਸਾਦ ਪਾਉਣਾ ਯਾਰ? ਬਾਪੂ ਸੌਂ ਲੱਗੇ ਯਾਰ, ਮੈਂ ਦੇ ਕੇ ਦੇ ਗਿਆ ਬੋਤਲ।
ਫਸਾਤਾ ਤੂੰ,
ਤੈਨੂੰ ਭੁੱਲਿਆ ਮੈਂ ਲਿਆ ਕੇ ਦੇਣ ਵਾਲੇ ਨੂੰ।
ਫਸਾਤਾ ਤੂੰ ਪਾਈ ਬੈਠਾ।
ਕਾਹਦਾ
ਹਾਂ, ਬਿਨ ਮਤਲਬ ਕੀ ਬਿਮਾਰੀਆਂ ਨੂੰ ਚੰਗੇ ਭਲੇ ਨੂੰ ਐਵੇਂ ਬੁੱਧੂ ਬਣਾਏ ਆ ਤੂੰ।
ਤੂੰ ਤੜਕੇ ਮੇਰਾ ਹਸਪਤਾਲ ਦੀਆਂ ਰਿਪੋਰਟਾਂ ਨਹੀਂ ਬਾਪੂ ਦੀਆਂ ਗੱਲਾਂ ਕਰਦਾ
ਹਾਂ, ਕਢਾ ਲਾ ਗਿਆ ਸੀ ਰਿਪੋਰਟਾਂ, ਤੇਰੀਆਂ ਰਿਪੋਰਟਾਂ ਦੀ ਕੋਈ ਲੋੜ ਨਹੀਂ, ਅਸੀਂ ਹੈਗੇ ਆ।
ਯਾਰ। ਮੈਂ ਨਹੀਂ ਪੀਣ ਦਿੰਦਾ ਤੇਰੀ ਇਹੀ ਦਿੱਤਾ।
ਖਬਰਦਾਰ ਹੋ ਜਾ ਓਏ, ਰੱਖ ਇੱਥੇ ਬੋਤਲ।
ਕਿਉਂ ਤੂੰ ਕੰਨਾਂ ਦੇ ਕੱਚੇ ਮਗਰ ਲਾ ਕੇ ਜਵਾਕ ਦੇ ਲੱਫੜ ਮਾਰਦਾ, ਤੇ ਪਤਾ ਨਹੀਂ
ਤੂੰ ਕੌਣ ਹੁੰਦਾ ਮੇਰੇ ਕੋਲੋਂ ਬੋਤਲ ਚੱਕਣ ਵਾਲਾ?
ਬਾਪੂ ਤੇਰੀ ਦਵਾਈ ਚੱਲਦੀ ਆ।
ਲੱਗਦਾ।
ਬੰਦਾ ਬਣ ਜਾ, ਮੇਰੀ ਗੱਲ ਸੁਣ ਲਾ। ਦਫਾ ਹੋ ਜਾ ਇੱਥੋਂ, ਹੁਣੇ ਕੱਢ ਦੂੰ ਘਰੋਂ ਮੈਂ ਤੈਨੂੰ।
ਬਾਪੂ ਤੇਰੀ ਦਵਾਈ ਉਹ ਕੋਈ ਉਹ ਤੇਰੀ ਤੇਰੀ ਉਹ ਤੇਰੀ ਪੀਤੀ ਆ ਤੇ ਕੋਈ ਗੱਲ ਨੀ, ਮੈਂ ਨਿਕਲ ਜੂਗਾ, ਤੂੰ ਬਹਿ ਜਾ, ਨਿਕਲ
ਇੱਕ ਮਿੰਟ ਨਹੀਂ ਮੈਂ ਤੈਨੂੰ ਰਹਿਣ ਦੇਣਾ।
ਕੰਨਾਂ ਦੇ ਕੱਚਿਆ, ਕੰਨਾਂ ਦੇ ਕੱਚਿਆ, ਕਿਉਂ ਉਹਦੇ ਮਗਰ ਲੱਗਦਾ?
ਜੂਗਾ, ਤੂੰ ਬਹਿ ਜਾ। ਤੂੰ ਸ਼ਰਾਬ ਨਾ ਪੀ, ਮੈਂ ਘਰ ਛੱਡ ਜੂ।
ਤੂੰ ਪਰੇ ਹੋ ਜਾ ਮੈਥੋਂ।
ਤੂੰ ਸ਼ਰਾਬ ਨਾ ਪੀ, ਮੈਂ ਘਰ ਛੱਡ ਜੂ।
ਉਹ ਤਾਂ ਲੂਤ ਆਪਣੇ ਘਰੇ ਲੜਾਈ ਪਾਉਣ ਨੂੰ ਆਇਆ, ਚੰਗਾ ਲਾਤਾ ਪੂਰਾ
ਕੀ ਲੜਾਈ ਪਵਾਤੀ ਮੈਂ ਤੁਹਾਡੇ ਘਰੇ?
ਆਹ ਤੂੰ ਡੱਫ ਲਾ
ਤੇ ਹੁਣ ਤਾਂ ਪਿਆ ਪੁੱਤਾਂ ਦਾ ਤੂੰ ਉਹਨੂੰ
ਹੁਣ
ਬੋਤਲ, ਤੈਨੂੰ ਮੈਂ
ਸਭ।
ਤੱਕ ਅਸੀਂ ਪੀਂਦੇ ਹੀ ਰਹੇ ਆ, ਪੱਚੀ
ਦੇ ਗਿਆ ਲੈ ਕੇ।
ਹਾਂ, ਤੂੰ ਜਰਦਾ ਨਹੀਂ ਇਹ ਮੁੰਡੇ ਨੂੰ,
ਸਾਲ ਹੋ ਗਏ। ਸਾਰੇ ਪੁਆੜਿਆਂ ਦੀ ਜਾੜੀ ਇਹ ਆ।
ਕੋਈ ਗੱਲ ਨੀ, ਤੂੰ ਸ਼ਰਾਬ ਛੱਡ ਦੇ ਯਾਰ, ਮੈਂ ਘਰ ਛੱਡ ਦੂੰਗਾ।
ਜਦ ਤੂੰ ਉਹਨਾਂ ਦਾ ਸਿਆਪਾ ਖੜਾ ਖੜਾ ਕਰ ਦਿੰਦਾ, ਕਿੱਥੋਂ ਆ ਕੇ ਦੱਤ ਲੱਗ
ਸ਼ਰਾਬ ਨਾ ਛੱਡ।
ਸਾਰੇ ਸਿਆਪੇ ਇਹਦੇ ਪਾਏ ਵੇ ਇਹਦੇ, ਜਿਹਦੇ ਮਗਰ ਲੱਗੀ ਫਿਰਦੀਆਂ ਤੂੰ।
ਜਾਂਦਾ। ਆਈ ਮੇਰੇ ਤਾਂ ਉਹਦੇ ਮੱਥਾ ਟੰਕ ਗਿਆ ਸੀ ਜਦੋਂ ਆ ਗਿਆ ਸੀ ਇਹ, ਵੀ ਇਹ ਨਾ ਕੋਈ ਨਾ ਕੋਈ ਨਵਾਂ ਸਿਆਪਾ ਖੜਾ ਕਰੂਗਾ।
ਉਹ ਮੈਨੂੰ
ਉਹੀ ਕਰਤਾ ਜਿਹੜਾ ਕਰਨਾ ਸੀ।
ਬੇਬੇ ਝੂਠ ਦੇ ਬੋਲਦਾ, ਮੈਂ ਉੱਥੋਂ ਬੋਤਲ ਲੈ ਕੇ ਦੇ ਕੇ ਗਿਆ ਉਹਨੂੰ ਮੈਂ, ਨਾਲੇ ਕਹਿ ਗਿਆ ਮੇਰੇ ਬਾਪੂ ਨਾ ਪਈ, ਬਾਪੂ ਦੀ ਰਿਪੋਰਟ ਬਾਹਲੀ ਉਹ ਆਈ ਹੈ, ਉਹਦੇ ਅੱਸੀ ਪਰਸੈਂਟ ਡੈਮੇਜ ਆ ਇਹਦਾ।
ਵੇ ਭਾਈ, ਇਹ ਤਾਂ ਆਪਣੇ ਘਰ ਚ ਪੁਆੜਾ ਪਾਉਣ ਨੂੰ ਆਉਂਦਾ, ਜਦੋਂ ਆਉਂਦਾ ਆਪਾਂ ਨੂੰ ਜਰਦਾ ਨਹੀਂ ਇਹ।
ਚੱਲ ਬੇਬੇ ਨਾ ਬੋਲ ਤੂੰ, ਰਹਿਣ ਦੇ, ਛੱਡ ਪਰੇ।
ਬੋਲਾ ਕਿ ਮੈਨੂੰ ਪੁੱਤ, ਮੈਨੂੰ ਅੱਗ ਲੱਗ ਜਾਂਦੀ ਹੈ, ਤੈਨੂੰ ਕੋਈ ਕੋਈ ਮਾੜਾ ਆਂਦਾ, ਮੈਥੋਂ ਨਹੀਂ ਰਿਹਾ ਜਾਂਦਾ।
ਚੱਲ ਕੋਈ ਨਹੀਂ ਬੇਬੇ, ਪਤਾ ਕੀ ਹੈ, ਚੰਗੇ ਨੇ ਚੰਗਾ ਹੀ ਰਹਿਣਾ ਹੁੰਦਾ, ਦੁਨੀਆ ਲੱਖ ਮਾੜਾ ਕਹਿ ਦੇ, ਠੀਕ ਹੈ। ਪਰ ਬਾਪੂ ਦੀ ਅੱਜ ਪੀਲੀ ਨਾ ਤੜਕੇ ਵੇਲੇ ਬੋਤਲਾਂ ਲਾਉਣੀਆਂ ਪੈਣਗੀਆਂ।
ਇਹ ਮੈਂ ਕਿਹਾ ਕੰਜਰ ਉਹਦੇ ਮਗਰ ਲੱਗਿਆ, ਉਹ ਤਾਂ ਕੰਜਰ ਹੈਗਾ, ਨਾਲ ਇਹਨੂੰ ਵੀ ਕੰਜਰ ਬਣਾ ਲਿਆ।
ਜਦੋਂ ਹੀ ਆਉਂਦਾ ਨਾ ਬਾਪੂ ਇਹਦੇ ਮਗਰ ਲੱਗਦਾ ਤੇ ਸਿਆਸਤਾਂ ਖੇਡਦਾ। ਦਸ ਕਿੱਡਾ ਝੂਠ ਬੋਲਿਆ ਨੇ। ਪਰ ਕੋਈ ਨਹੀਂ, ਤੜਕੇ ਠੇਕਾ ਕੋਲ ਲੈ ਕੇ ਜਾਊਂਗਾ ਬਾਪੂ ਨੂੰ, ਉਹਨੂੰ ਫਸਾਊਂਗਾ ਮੂੰਹ ਤੇ ਬੋਤਲ ਮੈਂ ਲੈ ਕੇ ਦੇ ਕੇ ਦੇ ਗਿਆ। ਅੱਜ ਉਹ ਪੈਸੇ ਵੀ ਦੇਣੇ ਆ ਉਹਦੇ।
ਵੀ ਉਹਦਾ ਸਾਰਾ ਦਿਨ ਉਹ ਜਦੋਂ ਆਉਂਦਾ ਉਹਦੇ ਕੰਨ ਭਰੀ ਜਾਂਦਾ, ਜਦੋਂ ਆਉਂਦਾ ਉਹਦੇ ਕੰਨ, ਤੇਰੇ ਵਿਰੁੱਧ ਕੰਨ ਭਰੀ ਜਾਂਦਾ ਉਹਦੇ।
ਨਾਲੇ ਮੈਂ ਉਹ ਭਰੀ ਜਾਣ ਦੇ ਬੇਬੇ, ਮੈਂ ਤਾਂ ਕੋਈ ਗੱਲ ਨਹੀਂ। ਮੈਂ ਪਤਾ ਕੀ ਚੱਕਰ ਆ, ਮੈਂ ਉਹਨੂੰ ਬੋਤਲ ਲੈ ਕੇ ਦੇ ਕੇ ਮਿੰਨਤ ਕਰਕੇ ਗਿਆ, ਮਸਲਾ ਮੇਰੇ ਬਾਪੂ ਨਾ ਪਏ, ਬਾਪੂ ਨੂੰ ਵਾਲੀ ਪ੍ਰੋਬਲਮ ਆ, ਉਹਨੂੰ ਕੀ ਪਤਾ, ਤੜਕੇ ਉੱਠ ਕੇ ਲੱਗਿਆ ਨਹੀਂ।
ਕੋਈ ਨੀ ਪੁੱਤ, ਤੂੰ ਫਿਕਰ ਨਾ ਕਰ, ਉਹ ਤਾਂ ਕੰਨਾਂ ਦਾ ਕੱਚਾ ਹੈਗਾ, ਪਰ ਮੈਂ ਤੇਰੇ ਨਾਲ ਹੀ ਆ, ਤੇਰੇ ਨਾਲ ਹੀ ਖੜੂੰਗੀ। ਤੂੰ ਮੇਰਾ ਪੁੱਤ ਆ ਤੇ ਮੈਂ ਤੇਰੀ ਮਾਂ ਆਂ। ਭੌਂਕਦੇ ਫਿਰਦੇ ਉਹਨਾਂ ਨੂੰ।
ਚੱਲ ਇੱਕ ਕੰਮ ਕਰ, ਸੁਣ, ਤੂੰ ਨਾ ਬੋਲੀ ਚੰਗਾ।
ਮੈਂ ਤਾਂ ਨਹੀਂ ਬੋਲਦੀ ਪੁੱਤ।
ਹਾਂ, ਮੈਂ ਕਰ ਲਾਂ ਕੰਮ।
ਆ ਫੇਰ ਆਉਂਦੀ ਆ, ਇਹਨੂੰ ਪੂਰਾ ਮਗਰ ਲਾਈ ਫਿਰਦਾ। ਪਹਿਲਾਂ ਤਾਂ ਇਹਦੇ ਹੀ ਠੋਕ ਦੋ ਵੱਡੀ ਹਮਾਇਤ ਨਾ ਉਹਦੀ।
ਮੇਰੀ ਗੱਲ ਸੁਣ, ਕਿਉਂ ਇਹਦੇ ਮਗਰ ਲਾ ਕੇ ਤੂੰ ਜਵਾਕ ਦੇ ਹੱਥ ਚੱਕਤਾ? ਕੋ ਜੇ ਉਹ ਤੇਰੇ ਬਰਾਬਰ ਮਾਰਦਾ, ਤੇਰਾ ਰਹਿਣਾ ਕੀ ਸੀ ਤੇਰਾ? ਤੇਰੀ ਤਾਂ ਬੇਇੱਜ਼ਤੀ ਹੋ ਜਾਂਦੀ।
ਉਹ ਕਿਵੇਂ ਮਾਰਦਾ ਇਹਦੇ?
ਆਵੇ ਮਾਰਤੀ ਮੇਰੇ ਰਾਜਵੀਰ, ਮਾਰਤੀ ਵੇ।
ਬਾਪੂ।
ਗੱਲ ਸੁਣ, ਤੂੰ ਪਿੱਛੇ ਹਟ।
ਹਮ
ਤੂੰ ਪਰਾਂ ਹੋ, ਤੇਰਾ ਇੱਥੇ ਮਾਤੂ ਨਹੀਂ ਆੜੇ।
ਬੇਬੇ ਨੂੰ ਮਾਥਰਾ।
ਮੈਂ ਤੂੰ ਸਾਡੇ ਲੜਾਈ ਪਾਉਣੀ।
ਤੇਰਾ ਵਿੱਚ ਵੜਨ ਦਾ ਹੱਕ ਹੀ ਨਹੀਂ ਸਾਡੇ। ਚੱਲ ਬਾਹਰ ਆ ਤਾਂ ਕੱਢ ਇਹਨੂੰ ਘਰੋਂ ਬਾਹਰ।
ਦਫਾ ਹੋ ਜਾ ਇੱਥੋਂ, ਜਾ ਘਰੋਂ ਦਫਾ ਹੋ ਜਾ,
ਕਿਉਂ ਕੱਢ ਬਾਹਰ ਇਹਨੂੰ? ਤੁਸੀਂ ਨਿਕਲੋ ਦੋਨਾਂ, ਮੇਰੇ ਘਰੇ ਤੁਸੀਂ
ਪਰੇ ਹੋ ਜਾ ਮੈਥੋਂ।
ਚੱਲ ਬਾਹਰ ਨਿਕਲ ਘਰੋਂ, ਆਪੇ
ਨਿਕਲੋ ਬਾਹਰ।
ਲੈ, ਤੇਰਾ ਕੀ ਹੱਥ ਹੈ?
ਸਾਂਭ ਲਾਂਗੇ ਅਸੀਂ। ਤੇ ਤੇਰਾ ਕੀ ਆ ਇੱਥੇ?
ਮੇਰਾ ਸਾਰਾ ਕੁਛ
ਮੇਰਾ ਵੀ ਸਾਰਾ ਕੁਛ ਆ।
ਚੱਲ ਮਾਂ।
ਵੱਡਾ ਮਾਲ ਆ ਗਿਆ ਇਹ।
ਕੀ ਇਹਨਾਂ ਨੇ ਖੇਡ ਬਣਾ ਛੱਡੀ ਐ।
ਹੁਣ ਬਣੂ ਗੱਲ ਲੱਗਦਾ।
ਨਾ ਮੇਰਾ ਪੁੱਤ ਤਾਂ ਮੇਰੇ ਕੋਲ ਹੀ ਰਹੂਗਾ, ਤੁਸੀਂ ਨਿਕਲੋਗੇ ਬਾਹਰ ਇੱਥੋਂ, ਮੇਰਾ ਘਰ ਮੇਰਾ ਹੈ।
ਆ ਜਾ ਮਾਂ। ਆ ਚੱਲ ਗਿਆ। ਆ ਲੈ ਮਾਤਾ, ਚੱਲ ਪਰੇ।
ਦੇਖ ਲਾ, ਦੇਖ ਲਾ, ਹੁਣ ਤੈਨੂੰ ਵੀ ਘਰੋਂ ਬਾਹਰ ਨਿਕਲਣ ਨੂੰ ਕਹੇਗੀ। ਜੇ ਪਿਓ ਦਾ ਪੁੱਤ ਆ ਨਾ, ਤੜਕੇ ਨੂੰ ਇਹ ਘਰੋਂ ਬਾਹਰ ਹੋਣਾ ਚਾਹੀਦਾ। ਆਪਣੇ ਦੋਹਾਂ ਭਰਾਵਾਂ ਦੇ ਗਲ 'ਚ ਹੱਥ ਪਾਇਆ ਇਹਨੇ।
ਤੜਕਾ ਕਦੋਂ ਆਇਆ? ਮੈਂ ਹੁਣੇ ਕੱਢਦਾ ਇਹਨੂੰ।
ਹੁਣ ਤਾਂ ਆਪਣੀ ਪੀਤੀ ਵੱਜੂਗੀ। ਦੇਖ ਲਾ, ਦਿਖਾ ਗਿਆ ਨਾ ਸਰੀਕ ਆਪਦਾ ਰੰਗ, ਪਾ ਗਿਆ ਨਾ ਤੇਰੇ ਗਲ 'ਚ ਹੱਥ। ਹਾਏ, ਤੂੰ ਇਹ ਤੋਂ ਸੇਵਾ ਭਾਲਦਾ ਸੀ, ਹੁਣ ਤੈਨੂੰ ਵੇਖੂੰਗਾ ਮੈਂ ਕੀ ਕਰਦਾ ਤੂੰ।
ਕੋ ਕੋਈ ਨਹੀਂ, ਮੈਂ ਕਰਦਾ ਹੱਲ ਇਹਦਾ। ਹੁਣ ਰਹੂ ਤਾਂ ਤੇਰਾ ਮੁੰਡਾ ਹੀ ਰਹੂਗਾ ਇੱਥੇ।